amritsar ਦੇ ਪਿੰਡ ਕਲੇਰ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਥੇ ਪੁਲਿਸ ਅਤੇ ਗੈਂਗਸਟਰਾਂ ਵਿਚਕਾਰ ਮੁੱਠਭੇੜ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਘਨਸ਼ਿਆਮਪੁਰ ਗੈਂਗ ਦੇ ਇਹ ਪੰਜ ਸਾਥੀ ਕਾਰ ਦੇ ਵਿੱਚ ਜਾ ਰਹੇ ਸੀ, ਜਿਸ ਦੌਰਾਨ ਪੁਲਿਸ ਨੇ ਇਹਨਾਂ ਨੂੰ ਰੋਕ ਲਿਆ ਤੇ ਜਦੋਂ ਉਹ ਕਾਰ ਦੇ ਨੇੜੇ ਗਏ ਤਾਂ ਉਹਨਾਂ ਨੇ ਪੁਲਿਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਵੀ ਉਹਨਾਂ ਤੇ ਗੋਲੀਆਂ ਚਲਾਈਆਂ, ਜਿਸ ਦੌਰਾਨ ਇੱਕ ਗੈਂਗਸਟਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ, ਜਿਸ ਨੂੰ amritsar ਦੇ ਹਸਪਤਾਲ ਦਾਖਲ ਕਰਵਾਇਆ ਗਿਆ, ਜਦਕਿ ਪੰਜ ਗੁਰਗਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰਕੇ ਅੱਗੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਕਿ ਇਹਨਾਂ ਦੇ ਕੋਲੋਂ ਇੱਕ ਪਿਸਤੌਲ, 32 ਬੋਰ, ਇੱਕ ਵਰਨਾ ਕਾਰ ਅਤੇ ਪੰਜ ਮੋਬਾਈਲ ਫੋਨ ਬਰਾਮਦ ਹੋਏ ਨੇ। ਆਓ ਸੁਣਦੇ ਹਾਂ।
ਕੀ ਹੈ ਜੀ ਮਾਮਲਾ?
ਕੀ ਮਾਮਲਾ?
ਇਹ ਜੀ ਅੱਜ ਸੀਆਈਏ ਸਟਾਫ ਨੂੰ ਇਨਫੋਰਮੇਸ਼ਨ ਮਿਲੀ ਸੀ ਰਿਗਾਰਡਿੰਗ ਪ੍ਰਭ ਦਾਸੂਵਾਲ ਤੇ ਡੋਨੀ ਦੇ ਸ਼ੂਟਰਸ ਬਾਰੇ। ਉਹਨਾਂ ਤੇ ਫਿਰ ਕਾਰਵਾਈ ਕਰਦੇ ਹੋਏ ਇੱਥੇ ਪਹੁੰਚੇ ਸੀ ਤੇ ਉਹਨਾਂ ਵਿੱਚੋਂ ਪੰਜ ਜਣੇ ਅਰੈਸਟ ਕੀਤੇ ਨੇ। ਬਾਕੀ ਡਿਟੇਲ ਕਾਨਫਰੰਸ, ਉਹਨਾਂ ਦੇ ਨਾਮ, ਜੋ ਵੀ ਉਹਨਾਂ ਲਿੰਕਸ ਨੇ, ਤੁਹਾਨੂੰ ਐਸਐਸਪੀ ਸਾਹਿਬ ਕਾਨਫਰੰਸ ਕਰਨਗੇ, ਦੱਸਣਗੇ ਜੀ।
ਕਿਹੜਾ ਅੱਡਾ ਸੀ?
ਇਹ ਕਿਹੜੀ ਜਗ੍ਹਾ ਹੈ?
ਇਹ ਰਾਮਤੀਰਥ ਹੈ ਜੀ।
ਕਿਹੜਾ ਪਿੰਡ ਹੈ ਜੀ?
ਇਹ ਕੋਈ ਸਬੂਤ ਸੀ ਕਿੱਥੇ ਇਤਲਾਹ ਪਤਾ ਲੱਗੀ ਇਹਨਾਂ ਦੀ, ਕਿੱਥੋਂ ਆਏ ਸੀ?
ਨਹੀਂ, ਇਹ ਇਨਫੋਰਮੇਸ਼ਨ ਸਾਨੂੰ ਸੋਰਸ ਬੇਸ ਸੀ ਕਿ ਸ਼ੂਟਰ ਆਏ ਸੀ ਇੱਥੇ ਤੇ ਡੋਨੀ ਗੈਂਗ ਨਾਲ ਲਿੰਕ ਨੇ।
ਤੇ ਕੋਈ ਮੁਕਾਬਲਾ ਹੋਇਆ ਦੋਵਾਂ ਦਾ?
ਜੀ, ਇਹਨਾਂ ਵੱਲੋਂ ਜਦੋਂ ਉਹਨਾਂ ਨੂੰ ਆਪਣਾ ਰਾਉਂਡ ਅਪ ਕਰ ਰਹੇ ਸੀ, ਇਹਨਾਂ ਫਾਇਰਿੰਗ ਕੀਤੀ ਸੀ ਤੇ ਇਹਨਾਂ ਨਾਲ ਫਾਇਰ ਕੀਤੇ ਗਏ ਨੇ। ਜਵਾਬੀ ਕਾਰਵਾਈ ਚ ਇੱਕ ਜਣੇ ਨੂੰ ਗੋਲੀ ਲੱਗੀ।
ਕੋਈ ਹਥਿਆਰ ਬਰਾਮਦ ਹੋਏ ਨੇ?
ਹਾਂਜੀ, ਇੱਕ ਪਿਸਟਲ ਬਰਾਮਦ ਹੋਇਆ।
amritsar ਦਿਹਾਤੀ ਪੁਲਿਸ ਰੈਗੂਲਰ ਜਿਹੜੇ ਨਾਕਾਬੰਦੀ ਹੈ ਉਹ ਕਰ ਰਹੀ ਸੀ। ਕਾਫੀ ਦਿਨਾਂ ਤੋਂ ਸਾਨੂੰ ਇਹ ਇਨਫੋਰਮੇਸ਼ਨ ਸੀ ਕਿ ਕੁਝ ਗੈਂਗਸਟਰਸ ਦੀ ਜਿਹੜੀ ਮੂਵਮੈਂਟ ਹੈ ਉਹ ਬਾਰਡਰ ਏਰੀਆ ਦੇ ਵਿੱਚ ਹੋ ਰਹੀ ਹੈ ਤੇ ਉਸ ਦੇ ਮੱਦੇਨਜ਼ਰ ਅਸੀਂ ਰੈਗੂਲਰ ਨਾਕਾਬੰਦੀ ਤੋਂ ਇਲਾਵਾ ਇੱਕ ਸਪੈਸ਼ਲ ਨਾਕਾਬੰਦੀ ਜਿਹੜੀ ਹੈ ਉਹ ਵੀ ਕਰਵਾ ਰਹੀ ਸੀ। ਅੱਜ ਇੱਕ ਰੈਗੂਲਰ ਨਾਕਾਬੰਦੀ ਦੇ ਦੌਰਾਨ ਜਿਹੜੀ ਹੈ ਇੱਕ ਪੁਲਿਸ ਨੂੰ ਜਿਵੇਂ ਪੁਲਿਸ ਪਾਰਟੀ ਨੇ ਰੋਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਗੱਡੀ ਭਜਾ ਲਈ। ਤੇ ਜਦੋਂ ਅੱਗੇ ਗੱਡੀ ਨੂੰ ਇਹਨੂੰ ਕਾਬੂ ਕੀਤਾ ਗਿਆ, ਉਹਦੇ ਵਿੱਚੋਂ ਇਹ ਪੰਜ ਬੰਦੇ ਸੀਗੇ ਇਸ ਵਰਨਾ ਹਰਿਆਣਾ ਨੰਬਰ ਦੀ ਗੱਡੀ ਵਿੱਚ, ਜਿਸ ਵਿੱਚ ਖੁਸ਼ਪ੍ਰੀਤ ਨਾਮਕ ਵਿਅਕਤੀ ਜਿਹੜਾ ਹੈ, ਜੋ ਕਿ ਬਾਅਦ 'ਚ ਗੈਂਗਸਟਰ ਤਸਦੀਕ ਹੋਇਆ ਹੈ, ਇਸ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਪੁਲਿਸ ਵੱਲੋਂ ਇਸ ਨੂੰ ਵਾਰਨਿੰਗ ਦਿੱਤੀ ਗਈ ਤੇ ਜਦੋਂ ਇਸ ਨੇ ਫਾਇਰ ਕੀਤੇ, ਇਹਦੇ ਵੱਲੋਂ ਕਰੀਬਨ ਜਿਹੜਾ ਪੁਲਿਸ ਪਾਰਟੀ ਦੇ ਤਿੰਨ ਫਾਇਰ ਕੀਤੇ ਗਏ ਨੇ ਤੇ ਪੁਲਿਸ ਪਾਰਟੀ ਵੱਲੋਂ ਜੋ ਜਵਾਬੀ ਫਾਇਰ ਕੀਤਾ ਗਿਆ ਸੈਲਫ ਡਿਫੈਂਸ, ਇਹਦੀ ਲੱਤ ਤੇ ਗੋਲੀ ਲੱਗੀ ਹੈ, ਇਹ ਇੰਜਰਡ ਹੈ ਤੇ ਇਹਨੂੰ ਜਿਹੜਾ ਹੈ ਹੁਣੇ ਹਸਪੀਟਲਾਈਜ਼ ਵੀ ਕੀਤਾ ਜਾ ਰਿਹਾ। ਇਸ ਦੇ ਨਾਲ ਇਸ ਦੇ ਚਾਰ ਜਿਹੜੇ ਸਾਥੀ ਨੇ ਉਹ ਵੀ ਜਿਹੜੇ ਐਪਰੀਹੈਂਡ ਹੋ ਗਏ ਨੇ ਤੇ ਟੋਟਲ ਜਿਹੜਾ ਪੰਜ ਦਾ ਇਹ ਗਰੁੱਪ ਸੀ ਇਹ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤੇ ਮੁੱਢਲੀ ਜਿਹੜੀ ਇੰਟਰੋਗੇਸ਼ਨ ਹੈ ਉਹਦੇ ਵਿੱਚ ਇਹ ਸਾਹਮਣੇ ਆਇਆ ਜਿਹੜਾ ਖੁਸ਼ਪ੍ਰੀਤ ਸਿੰਘ ਹੈ ਇਹ ਘਰਿਆਲਾ ਪਿੰਡ ਤਰਨਤਾਰਨ ਦੇ ਵਿੱਚ ਵੀ ਇੱਕ ਫਾਇਰਿੰਗ ਇੰਸੀਡੈਂਟ ਦੇ ਵਿੱਚ ਇਨਵੋਲਵ ਸੀ। ਇਸ ਤੋਂ ਇਲਾਵਾ ਇਹ ਜਿਹੜੇ ਪੰਜ ਐਸੋਸੀਏਟਸ ਨੇ ਇਹ ਆਪਣੇ ਆਪ ਨੂੰ ਡੋਨੀਵਾਲ ਘਨਸ਼ਾਮਪੁਰੀਆ ਗਰੁੱਪ ਜਿਹੜਾ ਹੈ ਉਸ ਦੇ ਨਾਲ ਜਿਹੜਾ ਹੈ ਇਹ ਐਸੋਸੀਏਟਡ ਦੱਸਦੇ ਨੇ। ਇਸ ਤਰ੍ਹਾਂ amritsar ਦਿਹਾਤੀ ਪੁਲਿਸ ਵੱਲੋਂ ਇਹਨਾਂ ਪੰਜਾਂ ਦੀ ਜਿਹੜੀ ਹੈ ਐਪਰੀਹੈਂਸ਼ਨ ਹੋ ਗਈ ਹੈ ਤੇ ਜਿਹੜੀ ਫਰਦਰ ਜਿਹੜੀ ਲੀਗਲ ਕਾਰਵਾਈ ਤੇ ਇੰਟਰੋਗੇਸ਼ਨ ਉਹ ਚੱਲ ਰਹੀ ਹੈ।
ਜਾਣਕਾਰੀ ਮੁਤਾਬਿਕ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਇਹ ਪੰਜ ਗੈਂਗਸਟਰ ਤਰਨਤਾਰਨ ਪੱਟੀ ਦੇ ਵਸਨੀਕ ਨੇ, ਜਿਨ੍ਹਾਂ ਦਾ ਨਾਂ ਹਰਪ੍ਰੀਤ ਸਿੰਘ, ਚੰਨਣ ਸਿੰਘ, ਜਸ਼ਨਪ੍ਰੀਤ ਸਿੰਘ, ਗੁਰਮਨਪ੍ਰੀਤ ਸਿੰਘ ਅਤੇ ਕੁਝ ਹੋਰ ਜਿਹੜੇ ਕਿ ਨਾਲ ਮੌਜੂਦ ਨੇ। ਬਾਕੀ ਪੁਲਿਸ ਵੱਲੋਂ ਵੱਡੇ ਖੁਲਾਸੇ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।